ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਥੰਬਨੇਲ ਤਾਂ ਤੁਸੀਂ ਦੇਖ ਲਿਆ ਹੋਣਾ, ਪਰ ਅੱਗੇ ਦੀ ਜਾਣਕਾਰੀ ਮੈਂ ਤੁਹਾਨੂੰ ਦੇ ਦਿੰਨਾ ਹੈ। ਹਾਲਾਂਕਿ ਕੱਲ ਅੰਕਿਤ ਸਰ ਨੇ ਵੀਡੀਓ ਪਾ ਕੇ, ਯਾਨੀ ਕਿ ਅੱਜ ਵੀਡੀਓ ਪਾ ਕੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਤੀ ਸੀ, ਪਰ ਫਿਰ ਵੀ ਮੈਂ ਥੋੜੀਆਂ ਬਹੁਤ ਚੀਜ਼ਾਂ ਹੈ ਜੋ ਡਿਸਕਸ ਕਰਨਾ ਚਾਹੂੰਗਾ ਤਾਂ ਕਿ ਤੁਹਾਨੂੰ ਕਲੀਅਰ ਹੋ ਜੇ ਕ੍ਰੈਸ਼ ਕੋਰਸ ਦਾ ਔਰ ਕੰਪਲੀਟ ਬੈਚ ਦਾ, ਦੋਨੇ ਗੱਲਾਂ ਦੇ ਵਿੱਚ ਡਿਫਰੈਂਸ ਸਮਝ ਆ ਜੇ, ਠੀਕ ਹੈ। ਸੋ ਸਭ ਤੋਂ ਪਹਿਲੀ ਗੱਲ ਤਾਂ ਆਪਾਂ ਸੌ ਦਿਨਾਂ ਦਾ ਇਹ ਚੈਲੰਜ ਲੈ ਕੇ ਚੱਲਾਂਗੇ ਭਾਈ। ਅਗਰ ਦੇਖੋ ਤੁਸੀਂ ਇਮਾਨਦਾਰੀ ਦੇ ਨਾਲ ਪੜ੍ਹਨਾ ਚਾਹੁੰਦੇ ਹੋ, ਠੀਕ ਹੈ, ਤਾਂ ਮੈਂ ਇੰਨਾ ਦਾਅਵੇ ਨਾਲ ਕਹਿ ਸਕਦਾ ਹਾਂ ਮਤਲਬ ਕਿ ਕਿਸੇ ਹੋਰ ਅਦਰ ਅਕੈਡਮੀ ਦੇ ਪੇਡ ਕੋਰਸ ਨਾਲੋਂ ਕਿਤੇ ਬਿਹਤਰ ਮੈਂ ਤੁਹਾਨੂੰ ਇਹ ਕ੍ਰੈਸ਼ ਕੋਰਸ ਕਰਾ ਦੂੰਗਾ, ਉਹ ਵੀ ਫ੍ਰੀ ਦੇ ਵਿੱਚ, ਠੀਕ ਹੈ। ਸੋ ਇਹ ਬਿਲਕੁਲ ਫ੍ਰੀ ਆਫ ਕੋਸਟ ਹੋਊਗਾ। ਸਿਰਫ ਕੋਸਟ ਕੀ ਹੈ ਕਿ ਤੁਸੀਂ ਸਵਾ ਬਾਰਾਂ ਵਜੇ ਡੇਲੀ, ਯਾਨੀ ਕੱਲ ਤੋਂ ਸਵਾ ਬਾਰਾਂ ਵਜੇ ਡੇਲੀ ਲਾਈਵ ਆਉਣਾ ਹੈ YouTube channel ਤੇ, ਠੀਕ ਹੈ। ਬਿਲਕੁਲ ਆਪਾਂ ਇਹਨੂੰ ਕਰਾਂਗੇ ਬਿਲਕੁਲ ਬੇਸਿਕ ਤੋਂ ਲੈ ਕੇ ਹਾਇਰ ਲੈਵਲ ਤੱਕ ਦਾ ਮੈਥ ਕਰਾਂਗੇ ਔਰ ਸਾਰੇ ਹੀ ਟੌਪਿਕ ਕਰਾਂਗੇ, ਠੀਕ ਹੈ। ਇਹ ਕਿਸੇ ਪਾਰਟਿਕੂਲਰ ਇੱਕ ਐਗਜ਼ਾਮ ਦੇ ਲਈ ਇਹ ਕ੍ਰੈਸ਼ ਕੋਰਸ ਨਹੀਂ ਹੈ। ਜਿਵੇਂ ਕਈ ਬੱਚੇ ਕਹਿਣਗੇ ਕਿ ਸਰ ਅਸੀਂ ਐਕਸਾਈਜ਼ ਵਾਲੇ ਅਸੀਂ ਕਰ ਸਕਦੇ ਹਾਂ, ਅਸੀਂ ਕਾਂਸਟੇਬਲ ਵਾਲੇ ਆ ਕਰ ਸਕਦੇ ਹਾਂ, ਅਸੀਂ ਸਬ ਇੰਸਪੈਕਟਰ ਵਾਸਤੇ ਆ ਕਰ ਸਕਦੇ ਹਾਂ, ਤਾਂ ਤੁਸੀਂ ਕਿਸੇ ਵੀ ਐਗਜ਼ਾਮ ਦੇ ਲਈ ਇਹਨੂੰ ਕਰ ਸਕਦੇ ਹੋ, ਠੀਕ ਹੈ। ਲੇਕਿਨ ਇਹ ਸੌ ਡੇ ਦੇ ਵਿੱਚ ਮੈਂ ਤੁਹਾਨੂੰ ਖਤਮ ਕਰ ਦੂੰਗਾ ਇਹ ਪੂਰੇ ਦਾ ਪੂਰਾ ਮੈਥ ਦਾ ਸਿਲੇਬਸ, ਜੋ ਕਿ ਅਦਰ ਅਕੈਡਮੀਆਂ ਪੇਡ ਬਣਾ ਕੇ ਵੇਚਦੀਆਂ ਹੈ, ਠੀਕ ਹੈ। ਸੋ ਇੱਕ ਤੁਹਾਡੇ ਨਾਲ ਹਾਂ ਹੋਰ ਗੱਲ ਕਰਨੀ ਕਿ ਸਭ ਤੋਂ ਪਹਿਲਾਂ ਭਾਈ ਆਪਣਾ ਇਹ ਟੈਲੀਗ੍ਰਾਮ ਚੈਨਲ ਹੈ Pratap Academy ਦੇ ਨਾਮ ਤੋਂ, ਇਸ ਚੈਨਲ ਨੂੰ ਕਰ ਲਓ ਜੁਆਇਨ, ਠੀਕ ਹੈ, ਤਾਂ ਕਿ ਤੁਹਾਨੂੰ ਕਲਾਸਿਸ ਦੇ ਲਿੰਕ, ਪੀਡੀਐਫ ਵਗੈਰਾ ਮਿਲਦੇ ਰਹਿਣ। ਅਗਰ ਕੋਈ ਵੀ ਤੁਹਾਨੂੰ ਡਾਊਟ ਆਉਂਦਾ ਹੈ, ਤੁਸੀਂ ਇਹ ਦੋ ਨੰਬਰਾਂ ਤੇ ਕਾਲ ਕਰੋ, ਮੇਰੇ ਨਾਲ ਡਾਇਰੈਕਟ ਗੱਲ ਹੋਏਗੀ, ਠੀਕ ਹੈ। ਇਹ ਆਪਣਾ ਇੰਸਟਾਗ੍ਰਾਮ ਆਈਡੀ ਹੈ, ਫੋਲੋ ਕਰ ਸਕਦੇ ਹੋ ਤੁਸੀਂ, ਇੱਥੇ ਸਿਲੈਕਸ਼ਨ ਵਗੈਰਾ ਦੀਆਂ ਪੋਸਟਾਂ ਪੈਂਦੀਆਂ ਰਹਿੰਦੀਆਂ। ਇਹ ਆਪਣੀ ਐਪ ਹੈ ਭਾਈ, ਇਹਨੂੰ ਡਾਊਨਲੋਡ ਕਰ ਲਓ ਪਲੇ ਸਟੋਰ ਤੋਂ, ਐਂਡਰੋਇਡ ਵਾਲੇ ਤੇ ਆਈਫੋਨ ਵਾਲੇ ਵੀ Pratap Academy ਦੀ ਐਪ ਨੂੰ ਡਾਊਨਲੋਡ ਕਰ ਸਕਦੇ ਆ, ਸਿਰਫ Pratap Academy ਦੇ ਨਾਮ ਨਾਲ, ਠੀਕ ਹੈ। ਸੋ ਆ ਲਓ, ਆ ਸੀਗੀ ਕ੍ਰੈਸ਼ ਕੋਰਸ ਦੀ ਗੱਲ ਕਿ ਕ੍ਰੈਸ਼ ਕੋਰਸ ਦੇ ਵਿੱਚ ਆਪਾਂ ਕਰਾਂਗੇ ਕੀ। ਤਾਂ ਸਭ ਤੋਂ ਪਹਿਲੀ ਗੱਲ ਇਹ ਚੀਜ਼ਾਂ ਤੁਹਾਨੂੰ ਅੰਕਿਤ ਸਰ ਨੇ ਦੱਸਤੀਆਂ ਸੀ, ਮੈਂ ਵੀ ਦੁਬਾਰਾ ਤੁਹਾਨੂੰ ਇਹ ਦੱਸ ਦਿੰਦਾ ਕਿ ਆਪਾਂ ਹਰ ਟੌਪਿਕ ਕਵਰ ਕਰਾਂਗੇ, ਬਾਈ ਦੇ ਬਾਈ ਟੌਪਿਕ ਕਵਰ ਕਰਾਂਗੇ, ਸੌ ਦਿਨਾਂ ਦੇ ਵਿੱਚ ਕਵਰ ਕਰਾਂਗੇ, ਲਗਭਗ ਹਜ਼ਾਰ ਗਿਆਰਾਂ ਸੌ ਕੁਐਸਚਨ ਹੋਣਗੇ, ਠੀਕ ਹੈ। ਔਰ ਆਹ ਉਹ ਟੌਪਿਕ ਹੈ ਭਾਈ, ਇਹ ਮੈਂ ਤੁਹਾਨੂੰ ਦੱਸ ਦਿੰਦਾ ਹੈ। ਦੂਜੀ ਗੱਲ, ਹੁਣ ਕਈ ਬੱਚੇ ਕਹਿਣਗੇ ਸਰ ਅਸੀਂ ਪੇਡ ਬੈਚ ਲਿੱਤਾ ਹੈ ਤਾਂ ਅਸੀਂ ਇਹਨੂੰ ਕਰੀਏ ਜਾਂ ਨਾ ਕਰੀਏ। ਤਾਂ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ, ਜੋ ਪੇਡ ਮੈਥ ਦਾ ਬੈਚ ਹੈ ਭਾਈ, ਉਹਦੇ ਵਿੱਚ ਰੇਸ਼ੀਓ ਦੇ ਕੁਐਸਚਨ ਹੈਗੇ ਆ ਲਗਭਗ ਤਿੰਨ ਸੌ ਪੰਜਾਹ। ਕਿੰਨੇ ਕੁਐਸਚਨ ਹੈ? ਲਗਭਗ ਤਿੰਨ ਸੌ ਪੰਜਾਹ। ਯਾਨੀ ਮੈਂ ਕੋਈ ਵੀ ਬੁੱਕ, ਕੋਈ ਵੀ ਪੀਵਾਈਕਿਊ, ਕੋਈ ਵੀ ਲੇਟੈਸਟ ਐਗਜ਼ਾਮ ਜੋ ਹੋ ਰਿਹਾ, ਉਹ ਮੈਂ ਕੋਈ ਵੀ ਨਹੀਂ ਉਹਦੇ ਵਿੱਚ ਛੱਡਿਆ। ਯਾਨੀ ਪੇਡ ਦੇ ਵਿੱਚ ਤਾਂ ਮੈਂ ਸਟੂਡੈਂਟ ਨੂੰ ਸਿਰਫ ਇੱਕੋ ਗੱਲ ਕਹਿਣਾ ਕਿ ਤੁਹਾਨੂੰ ਕਿੱਥੋਂ ਵੀ ਪ੍ਰੈਕਟਿਸ ਕਰਨ ਦੀ ਜ਼ਰੂਰਤ ਨਹੀਂ ਹੈ, ਸਿਰਫ ਜੋ ਮੈਂ ਪੜ੍ਹਾਇਆ ਹੈ ਉਹ ਪੜ੍ਹਨਾ ਹੈ, ਠੀਕ ਹੈ। ਔਰ ਸਰ ਫਿਰ ਇਹ ਕ੍ਰੈਸ਼ ਕੋਰਸ, ਇਸ ਕ੍ਰੈਸ਼ ਕੋਰਸ ਦੇ ਵਿੱਚ ਵੀ ਭਾਈ ਮੈਂ ਤੁਹਾਨੂੰ ਹਰ ਟਾਈਪ ਕਵਰ ਕਰਾਉਂਗਾ, ਬਸ ਨੰਬਰ ਆਫ ਕੁਐਸਚਨਸ ਦੀ ਜੋ ਵੈਰਾਈਟੀ, ਜੋ ਨੰਬਰ ਆਫ ਕੁਐਸਚਨਸ ਨੇ ਉਹ ਘੱਟ ਨੇ, ਠੀਕ ਹੈ। ਦੂਜੀ ਗੱਲ, ਜਿਹੜੇ ਬੱਚੇ ਨੇ ਪੇਡ ਲਿੱਤਾ ਹੋਇਆ ਹੈ ਉਹਨਾਂ ਨੂੰ ਇੱਕ ਬੈਨੀਫਿਟ ਹੋਰ ਦੱਸ ਦਿੰਦਾ ਹੈ, ਉਹਨਾਂ ਨੇ ਪੇਡ ਵਾਲਾ ਹੀ ਕਰਨਾ ਹੈ, ਬਟ ਇਸ ਤੋਂ ਵੀ ਗੋ ਥਰੂ ਹੋਣਾ ਹੈ। ਜਿਵੇਂ ਪੇਡ ਦੇ ਵਿੱਚ ਆਪਾਂ ਲਾਈਵ ਦੇ ਵਿੱਚ ਤਿੰਨ ਚਾਰ ਟੌਪਿਕ ਕਰ ਲਏ ਆ, ਬਾਕੀ ਚੱਲ ਹੀ ਰਹੇ ਹੈ, ਹਨਾ। ਤਾਂ ਮੈਂ ਪੇਡ ਵਾਲੇ ਬੱਚਿਆਂ ਵਾਸਤੇ ਇਹ ਬੈਨੀਫਿਟ ਦੱਸ ਦਿੰਦਾ ਹੈ ਕਿਵੇਂ ਹੋਊਗਾ। ਇਹਦੇ ਵਿੱਚ ਮੈਂ ਜਿਹੜੇ ਆਪਾਂ ਸਾਢੇ ਤਿੰਨ ਸੌ ਕੁਐਸਚਨ ਕਰੇ ਆ ਨਾ, ਉਹ ਕੁਐਸਚਨ ਇਹਨਾਂ ਵਿੱਚ ਨਹੀਂ ਕਰਾਉਂਦਾ। ਇਹਦੇ ਵਿੱਚ ਆਪਾਂ ਨਵੇਂ ਕੁਐਸਚਨ ਕਰਾਂਗੇ ਰੇਸ਼ੀਓ ਪ੍ਰੋਪੋਰਸ਼ਨ ਦੇ, ਨਿਊ ਕੁਐਸਚਨਸ, ਠੀਕ ਹੈ, ਤਾਂ ਕਿ ਤੁਹਾਡੀ ਹੋਰ ਪ੍ਰੈਕਟਿਸ ਹੋ ਜੇ, ਠੀਕ ਹੈ। ਔਰ ਜਿਹੜਾ ਨਵਾਂ ਬੱਚਾ ਹੈ ਉਹਦੇ ਲਈ ਮੈਂ ਦੱਸ ਦਿੰਦਾ ਹੈ ਭਾਈ ਬਿਲਕੁਲ ਬੇਸਿਕ ਤੋਂ ਲੈ ਕੇ ਹਾਇਰ ਲੈਵਲ ਤੱਕ ਇਹ ਚੀਜ਼ਾਂ ਆਪਾਂ ਕਰਾਂਗੇ। ਸੋ ਹੋਪ ਸੋ ਤੁਹਾਨੂੰ ਇਹ ਡਾਊਟ ਕਲੀਅਰ ਹੋ ਗਏ ਹੋਣੇ ਸਾਰੇ, ਠੀਕ ਹੈ। ਫੋਰ ਐਗਜ਼ਾਮਪਲ ਜਿਵੇਂ ਰੇਸ਼ੀਓ ਆਪਾਂ ਚਲਾਵਾਂਗੇ ਪੰਜ ਤੋਂ ਲੈ ਕੇ ਛੇ ਦਿਨਾਂ ਤੱਕ ਤਾਂ ਸੱਠ ਕੁਐਸਚਨ ਕਰਾਂਗੇ। ਐਵਰੇਜ ਆਪਾਂ ਪੰਜ ਤੋਂ ਛੇ ਦਿਨਾਂ ਤਾਈਂ ਚਲਾਵਾਂਗੇ ਤਾਂ ਸੱਠ ਕੁਐਸਚਨ ਕਰਾਂਗੇ। ਇਸ ਤਰੀਕੇ ਨਾਲ ਇਹ ਸਾਰੇ ਟੌਪਿਕ ਵਾਈਜ਼ ਆਪਾਂ ਕਰਾਂਗੇ, ਠੀਕ ਹੈ। ਤੁਸੀਂ ਖੁਦ ਦੇਖ ਲਓ, ਆ ਲਓ, ਆਹ ਸਾਰੇ ਟੌਪਿਕ ਹੈ। ਨੰਬਰ ਸਿਸਟਮ ਵੀ ਕਰਾਂਗੇ, ਬੋਟ ਐਂਡ ਸਟ੍ਰੀਮ ਵੀ ਕਰਾਂਗੇ, ਰੇਸ ਵੀ ਕਰਾਂਗੇ, ਠੀਕ ਹੈ। ਆ ਲਓ, ਆ ਸਾਰੇ ਬਾਈ ਟੌਪਿਕ ਹੈ, ਮੈਂਸੂਰੇਸ਼ਨ ਵੀ ਕਰਾਂਗੇ, ਇਹ ਸਾਰੀਆਂ ਚੀਜ਼ਾਂ ਆਪਾਂ ਕੰਪਲੀਟ ਕਰਾਂਗੇ, ਅੰਡਰਸਟੈਂਡ। ਔਰ ਰਹੀ ਗੱਲ, ਕਈ ਬੱਚੇ ਕਹਿੰਦੇ ਸਰ ਰੀਜ਼ਨਿੰਗ, ਤਾਂ ਰੀਜ਼ਨਿੰਗ ਆਲਰੇਡੀ ਭਾਈ ਤੁਸੀਂ ਦੇਖੋਗੇ ਤਾਂ ਉੱਥੇ ਪਲੇਲਿਸਟਾਂ ਬਣੀਆਂ ਹੋਈਆਂ ਹੈ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਯਾਰ, ਤੁਹਾਨੂੰ ਸਭ ਕੁਝ ਫ੍ਰੀ ਆਫ ਕੋਸਟ ਪਿਆ। ਰੀਜ਼ਨਿੰਗ ਤਾਂ ਮੈਂ ਸਾਰੀ ਫ੍ਰੀ ਕਰਾ ਰੱਖੀ ਹੈ, ਉਹੀ ਪੇਡ ਦੇ ਵਿੱਚ ਹੈ, ਉਹੀ ਫ੍ਰੀ ਕਰਾ ਰੱਖੀ ਹੈ, ਤੁਸੀਂ ਦੇਖ ਲਿਓ, ਠੀਕ ਹੈ। ਔਰ ਆਹ ਅਠਾਰਾਂ ਦਸੰਬਰ ਯਾਨੀ ਕਿ ਕੱਲ ਸਵਾ ਬਾਰਾਂ ਵਜੇ ਰੈਡੀ ਰਹੋ, ਠੀਕ ਹੈ। ਸ਼ੁਰੂਆਤ ਹੋਏਗੀ ਰੇਸ਼ੀਓ ਤੋਂ, ਜਿਵੇਂ ਕ੍ਰੋਨੋਲੋਜੀ ਸੈੱਟ ਕਰੀ ਵੀ ਹੈਗੀ ਹੈ ਉਸੇ ਤਰੀਕੇ ਨਾਲ। ਇੱਕ ਚੀਜ਼ ਹੋਰ ਹੈ, ਜਿਵੇਂ ਹੀ ਚੈਪਟਰ ਕੰਪਲੀਟ ਹੋ ਜਾਏਗਾ ਤੁਹਾਨੂੰ ਪ੍ਰੈਕਟਿਸ ਵਾਸਤੇ ਪੀਪੀਟੀ ਪ੍ਰੋਵਾਈਡ ਹੋ ਜਾਏਗੀ ਸਾਡੇ ਟੈਲੀਗ੍ਰਾਮ ਚੈਨਲ ਤੇ, ਉਹਨੂੰ ਜੁਆਇਨ ਕਰ ਲਓ, ਠੀਕ ਹੈ। ਦੂਜੀ ਗੱਲ, ਇੱਕ ਚੀਜ਼ ਹੋਰ, ਚਲੋ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ, ਬਹੁਤਾ ਗੱਲਾਂ ਨਹੀਂ ਕਰਦੇ, ਠੀਕ ਹੈ। ਤੀਜੀ ਗੱਲ, ਇਹਨਾਂ ਐਪ ਨੂੰ ਡਾਊਨਲੋਡ ਕਰ ਲਓ ਭਾਈ, ਤੁਸੀਂ Pratap Academy ਦੀ ਐਪ ਨੂੰ ਡਾਊਨਲੋਡ ਕਰ ਲਓ। ਅਗਰ ਕੋਈ ਬੱਚਾ ਚਾਹੁੰਦਾ ਹੈ ਕਿ ਸਿਲੈਕਸ਼ਨ ਨੂੰ ਕਨਫਰਮ ਕਰਨਾ ਹੈ ਕਿਸੇ ਵੀ ਐਗਜ਼ਾਮ ਦੇ ਵਿੱਚ ਬੈਠੇ, ਤਾਂ ਆਪਣਾ ਇਹ ਪੰਜਾਬ ਸਿਲੈਕਸ਼ਨ ਬੈਚ ਹੈ। ਇਹ ਬੈਚ ਨਹੀਂ ਹੈ, ਇਹ ਤੁਹਾਡੇ ਸਿਲੈਕਸ਼ਨ ਦੀ ਰਾਹ ਹੈ, ਕਨਫਰਮੇਸ਼ਨ ਹੈ ਇਹ ਸਿਲੈਕਸ਼ਨ ਦੀ, ਠੀਕ ਹੈ। ਇਸ ਬੈਚ ਦੇ ਵਿੱਚ ਪੜ੍ਹਾਏ ਗਏ ਮਟੀਰੀਅਲ ਨੂੰ ਅਗਰ ਤੁਸੀਂ ਤਸੱਲੀ ਨਾਲ ਪੜ੍ਹ ਲੈਂਦੇ ਹੋ ਤਾਂ ਤੁਹਾਨੂੰ ਕੋਈ ਬੁੱਕ ਫੋਲੋ ਕਰਨ ਦੀ ਜ਼ਰੂਰਤ ਨਹੀਂ ਹੈ, ਕੋਈ ਸੋਰਸ ਫੋਲੋ ਕਰਨ ਦੀ ਜ਼ਰੂਰਤ ਨਹੀਂ ਹੈ, ਸਿਰਫ ਫੋਲੋ ਕਰਨਾ ਹੈ Pratap Academy ਦੇ ਟੀਚਰ ਦੁਆਰਾ ਪੜ੍ਹਾਏ ਗਏ ਕੰਟੈਂਟ ਨੂੰ, ਠੀਕ ਹੈ। ਤੁਹਾਡਾ ਪੇਪਰ ਆਪੇ ਕਲੀਅਰ ਹੋਊਗਾ, ਤੁਹਾਡੀ ਸਿਲੈਕਸ਼ਨ ਆਪੇ ਆਊਗੀ ਤੁਹਾਡੇ ਕੋਲੇ, ਤੁਹਾਨੂੰ ਜਾਣਾ ਨਹੀਂ ਪੈਣਾ, ਠੀਕ ਹੈ।
ਸੋ ਇਹ ਸਾਰੀ ਇਨਫੋਰਮੇਸ਼ਨ ਹੈ। ਹੁਣ ਕਈ ਬੱਚਿਆਂ ਨੂੰ ਐਦਾਂ ਹੁੰਦਾ ਕਿ ਸਰ ਇਹਦੇ ਵਿੱਚ ਉੱਪਰ ਉੱਪਰੋਂ ਕਰਾਓਗੇ ਕਿ ਨਹੀਂ? ਮੈਂ ਕਦੇ ਵੀ ਯਾਰ ਦੇਖੋ, ਕੋਈ ਵੀ ਚੀਜ਼ ਹੈ ਨਾ, ਕੋਈ ਵੀ ਸਾਡਾ ਟੀਚਰ ਤੁਹਾਨੂੰ ਅਗਰ ਕੁਝ ਕਰਾਏਗਾ ਤਾਂ ਬਹੁਤ ਬਿਹਤਰੀਨ ਤਰੀਕੇ ਨਾਲ ਹੀ ਕਰਾਏਗਾ ਤੇ ਤੁਹਾਨੂੰ ਬੜੀਆ ਹੀ ਕਰਾਉਂਗਾ ਮੈਂ। ਮਤਲਬ ਮੈਂ ਸਿਰਫ ਇੱਕੋ ਗੱਲ ਦਾ ਕਹਿ ਸਕਦਾ ਕਿ ਦੇਖੋ, ਸਾਡਾ ਪੇਡ ਬੈਚ ਇੱਕ ਅਲੱਗ ਹੈਗਾ। ਤੁਸੀਂ ਕਹੋ ਕਿ ਸਰ ਕਿਆ ਉਹੀ ਕਰਾਉਂਗੇ? ਨਹੀਂ, ਉਹਦੇ ਵਿੱਚ ਯਾਰ ਤਿੰਨ ਸੌ ਚਾਰ ਸੌ ਕੁਐਸਚਨ ਕਰਾਉਣਾ ਹੁੰਨਾ ਮੈਂ, ਠੀਕ ਹੈ। ਬਟ ਇਹ ਮੈਂ ਇਦਾਂ ਦਾ ਕਰਾ ਦੂੰਗਾ ਕਿ ਬਾਕੀ ਅਕੈਡਮੀਆਂ ਦੇ ਪੇਡ ਬੈਚ ਨਾਲੋਂ ਕਿੱਥੇ ਬਿਹਤਰ ਕਰਾ ਦੂੰਗਾ, ਇਹ ਗੱਲ ਦੀ ਗਾਰੰਟੀ ਹੈ ਬਸ, ਠੀਕ ਹੈ। ਸੋ ਮਿਲਦੇ ਹਾਂ ਕੱਲ। ਸਾਰੇ ਬੱਚੇ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਸ਼ੇਅਰ ਕਰ ਦਿਓ ਇਸ ਗੱਲ ਨੂੰ ਦਬਾ ਕੇ, ਠੀਕ ਹੈ। ਰੀਜ਼ਨਿੰਗ ਕਈ ਬੱਚਿਆਂ ਦੇ ਇਹ ਵੀ ਮਨ ਚ ਆਊਗਾ, ਹੁਣ ਕਈ ਤਾਂ ਐਵੇਂ ਕਹਿ ਦਿੰਦੇ ਸਰ ਰੀਜ਼ਨਿੰਗ ਦਾ ਵੀ ਕਰਾਉਂਗੇ ਕਿ ਇਕੱਲਾ ਇਹੀ ਕਰਾਉਂਗੇ? ਤਾਂ ਮੈਂ ਤੁਹਾਨੂੰ ਇਹ ਗੱਲ ਦੱਸਣਾ ਹੈ ਕਿ ਰੀਜ਼ਨਿੰਗ ਡੇਲੀ ਸੱਤ ਵਜੇ ਸ਼ਾਮ ਨੂੰ ਮੈਂ ਕਰਾਉਣਾ ਹੀ ਹੈ। ਉੱਥੇ ਆਲਰੇਡੀ ਪਲੇ ਲਿਸਟਾਂ ਬਣੀਆਂ ਹੋਈਆਂ, ਜਾ ਕੇ ਦੇਖੋ ਬਿਲਕੁਲ ਕੰਪਲੀਟ। ਤਾਂ ਤੁਹਾਨੂੰ ਦੋ ਸਬਜੈਕਟ ਤਾਂ ਵੈਸੇ ਹੀ ਮਿਲ ਰਹੇ ਆ, ਤਾਂ ਕਿਉਂ ਕਿਸੇ ਦੇ ਕ੍ਰੈਸ਼ ਕੋਰਸ ਤੇ ਪੈਸੇ ਖਰਾਬ ਕਰਨੇ ਹੈ, ਠੀਕ ਹੈ। ਅਗਰ ਤੁਸੀਂ ਚਾਹੁੰਦੇ ਹੀ ਹੋ ਕਿ ਇੱਕ ਬੜੀਆ ਤਰੀਕੇ ਨਾਲ ਪੇਡ ਲੈ ਕੇ ਸਿਲੈਕਸ਼ਨ ਲੈਣੀ ਹੈ ਤਾਂ ਤੁਸੀਂ ਇਸ ਸਿਲੈਕਸ਼ਨ ਬੈਚ ਨੂੰ ਜੁਆਇਨ ਕਰ ਸਕਦੇ ਹੋ। There is no alternate, ਠੀਕ ਹੈ। Thank you so much and best of luck. Thank you.